ਏ ਵਧੀਆ ਬਣਾਉਂਗਾ ਸਿਰੇ ਦੀ। ਪੀਲਾ ਮਖਾਣਾ ਹੈਗਾ ਆ, ਕਹਿੰਦੀ ਗਾਂ ਦੇ ਦੁੱਧ ਦਾ,
ਗਾਂ ਦੇ ਦੁੱਧ ਦਾ, ਮੱਝ ਦੇ ਦੁੱਧ ਦਾ।
ਚਿੱਟਾ ਮਖਾਣਾ ਮੱਝ ਦੇ ਦੁੱਧ ਦਾ।
ਦੀਦੀ ਕਿੱਥੇ ਆ?
ਭੂਆ ਤਾਂ ਗੁਰਦੁਆਰੇ ਗਈ।
ਅੱਛਾ, ਤੇ ਉਹਨਾਂ ਨੂੰ ਕਹਿ ਦਿਓ ਵੀ ਅਸੀਂ ਤੁਰ ਪਏ ਇੱਥੋਂ, ਠੀਕ ਹੈ, ਆਈ ਜਾਂਦੇ ਆ।
ਉੱਚੀ ਬੋਲੋ ਨਾ, ਕਿਹੜਾ ਬੋਲੀ ਜਾਂਦਾ? ਖੁਸ਼ੀ ਹੈ ਕਿ?
ਹਾਂ।
ਤੇ ਕਿਵੇਂ ਆਏ ਹੌਲੀ ਹੌਲੀ ਜੇ ਬੋਲਦੀ ਆ?
ਇੱਥੇ ਆ ਜਾਓ, ਫਿਰ ਜ਼ੋਰ ਦੀ ਬੋਲੂੰਗੀ।
ਅੱਛਾ, ਹੁਣ ਕੀ ਗੱਲ, ਆਵਾਜ਼ ਨਹੀਂ ਨਿਕਲਦੀ?
ਹਾਂ।
ਠੀਕ ਆ, ਚੱਲ ਕੋਈ ਨਹੀਂ, ਮੈਂ ਲਿਆਉਣਾ ਤੇਰੀ ਦਵਾਈ ਦਵਾਈ ਕੋਈ, ਦੱਸ ਮੈਨੂੰ। ਹੈਂ, ਕਿਹੜਾ ਨਸ਼ਾ ਕਰਕੇ ਆਵਾਜ਼ ਨਿਕਲੂ? ਹੈਂ ਓਏ,
ਹਾਂ।
ਕੌਣ ਕੌਣ ਆ ਘਰੇ?
ਹਾਂ, ਮੰਮੀ ਵੀ ਆਈ ਆ, ਡੈਡੀ ਵੀ ਆ, ਭੂਆ ਵੀ ਆ, ਸਾਰੇ ਹੀ ਆ।
ਅੱਛਾ ਅੱਛਾ, ਕੀ ਕਰੀ ਜਾਂਦੇ ਸੀ?
ਕੁਛ ਨੀ, ਵਿਹਲੇ।
ਤੇ ਵੀਰਵਾਰ ਕੱਲੀ ਗਈ ਹੈ ਕਿ ਗੁਰਦੁਆਰੇ?
ਹਾਂ, ਜਾਂਦੀ ਸੀ ਉਹ ਫਿਰ ਉਹ ਮਲਕੀਤ ਆਈ ਕਿ ਵੀਰਪਾਲ, ਉਹ ਕਹਿੰਦੀ 15 ਕੁ ਮਿੰਟ ਰੁਕ ਕੇ ਚੱਲਦੇ ਆ, ਧੁੱਪ ਨਿਕਲੀ ਪਈ ਆ ਹਜੇ ਤਾਂ।
ਅੱਛਾ ਅੱਛਾ, ਠੀਕ ਹੈ। ਤੇ
ਆ ਜਾਓ।
ਉਧਰ ਚਲੋ ਆ ਕੇ ਦੇਖਦੇ ਆ ਫਿਰ ਕਿਵੇਂ। ਮੈਂ ਇਰਾਦਾ ਸੀਗਾ, ਮੈਂ ਕਿਹਾ ਅੱਜ ਹੀ ਜਾ ਆਉਂਦੇ ਜਾਂ ਬਗਲਿਆਂ ਵਾਲੀ ਆਪਾਂ।
ਬਗਲਿਆਂ ਵਾਲੀ ਕਿੰਨੀ ਕੁ ਦੂਰ ਆ ਇੱਥੋਂ? ਉੱਥੋਂ
ਉਹ ਬਗਲਿਆਂ ਵਾਲੀ ਕਹੀ ਨਾ, ਉਧਰ ਕਿਹੜਾ ਪਿੰਡ ਆ ਉਹ ਯਾਰ?
ਗੁਲਾਬ।
ਬਗਲਿਆਂ ਵਾਲੀ ਕਿਹਾ ਸੀ ਕਿਹੜਾ ਪਹਿਲਾਂ, ਕਿਹੜਾ ਕਿਹਾ ਸੀ? ਬਗਲਿਆਂ ਵਾਲੀ, ਬਗਲਿਆਂ ਵਾਲੀ ਆ ਨਾ ਦੂਜੀ ਭੂਆ?
ਹਾਂ।
ਹਾਂ, ਬਗਲਿਆਂ ਵਾਲੀ ਸੱਚ। ਉਧਰ ਦੇਖਦੇ ਆ, ਚਲੋ ਜਾ ਕੇ ਤੇ ਆ ਕੇ ਦੇਖਦੇ ਆ ਕੀ ਰੰਗ ਮਾਹੌਲ ਆ ਉਸ ਹਿਸਾਬ ਨਾਲ। ਮੈਂ ਕਿਹਾ ਮੈਂ ਤਾਂ ਮੇਰੇ ਪੁੱਤ ਕੋਲੇ ਜਾਣਾ, ਖੁਸ਼ੀ ਕਿਆਂ ਕੋਲੇ ਜਾਣਾ ਗਾ, ਉੱਥੇ ਹੀ ਰਹਿਣਾ ਗਾ। ਤੇਰੇ ਪਿੱਛੇ ਇਹਨਾਂ ਨੂੰ ਗੁੱਸੇ ਕਰਿਆ ਆ।
ਕਿੰਨਾਂ ਨੂੰ?
ਆ ਕੜ ਵਾਲਿਆਂ ਨੂੰ, ਦੀਪਕਿਆਂ ਨੂੰ। ਹੁਣ ਦੇਖਦੇ ਆ ਖੁਸ਼ੀ ਕੁਮਾਰੀ ਕੀ ਸੇਵਾ ਕਰਦੀ ਆ। ਹੈਂ,
ਆ ਜਾਓ ਛੇਤੀ।
ਆ ਗਏ ਆ ਗਏ, ਬਸ ਉੱਡੇ ਹੀ ਤੁਰੇ ਆਉਂਦੇ ਆ। ਚੱਲ ਠੀਕ ਆ ਪੁੱਤ, ਆ ਗਏ ਬਸ, ਵੱਧ ਤੋਂ ਵੱਧ 20 ਕੁ ਮਿੰਟਾਂ ਚ ਆ ਜਾਂਦੇ ਆ ਤੁਹਾਡੇ ਕੋਲੇ। ਠੀਕ ਹੈ ਜੀ, ਛੇਤੀ ਛੇਤੀ ਆ ਜਾਓ ਜੀ, ਛੇਤੀ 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 ਛੇਤੀ।
ਹਨੂੰਮਾਨਗੜ੍ਹ ਵੀ ਨੇੜੇ ਪੈਂਦਾ ਨਾ ਇੱਥੋਂ।
ਆਪਾਂ ਇੱਧਰ ਹੀ ਜਾਣਾ ਸੀ ਨਾ, ਇਸੇ ਰੋਡ ਜਿਹੀ ਤੇ ਮੈਨੂੰ ਲੱਗਦਾ। ਦੇਖੀਏ ਮਾੜਾ ਜਿਹਾ ਲਾ ਕੇ। ਲੋ ਜੀ, ਤੁਹਾਨੂੰ ਦੱਸ ਹੀ ਦਿੰਦੇ ਆ ਵੀ ਆਪਾਂ ਕਿੱਥੇ ਜਾ ਰਹੇ ਆ। ਜਿੱਥੇ ਹੁਣ ਆਪਾਂ ਜਾ ਕੇ ਆਏ ਸੀ ਕਰੜ ਵਾਲਾ ਪਿੰਡ ਸੀ, ਤੇ ਤੁਹਾਨੂੰ ਦੱਸਿਆ ਜਿੱਦਾਂ ਕਿ ਵੀ ਡੈਡੀ ਦੀ ਮਾਸੀ ਕੇ ਪਿੰਡ ਜਾ ਕੇ ਆਏ ਸੀ। ਤੇ ਹੁਣ ਆਪਾਂ ਜਿੱਥੇ ਚੱਲੇ ਆ ਪਿੰਡ ਸਿੰਘਪੁਰਾ, ਉਹ ਇਹਨਾਂ ਦੀ ਬੇਬੇ ਕੀ, ਡੈਡੀ ਦੀ ਜਿਹੜੀ ਮਾਸੀ ਆ, ਉਹਨਾਂ ਦੇ ਬੇਟੀਆਂ ਕੋਲ ਚੱਲ ਰਹੇ ਆ ਆਪਾਂ। ਉਹ ਮੀਨਸ ਕਿ ਸਾਡੇ ਭੂਆ ਹੀ ਲੱਗਦੇ ਨੇ, ਤੇ ਉਹਨਾਂ ਕੋਲ ਜਾ ਰਹੇ ਆ। ਤੇ ਬਾਕੀ ਜਾ ਕੇ ਦੇਖਦੇ ਆ ਕੀ ਰੰਗ ਮਾਹੌਲ ਉੱਥੋਂ ਦਾ।
ਇੱਥੋਂ ਵਾਲਿਆਂ ਦਾ ਕਿਵੇਂ ਸੁਭਾਅ ਲੱਗਿਆ ਤੁਹਾਨੂੰ ਵੈਸੇ?
ਵਧੀਆ।
ਹੈ?
ਵਧੀਆ ਸੀ।
ਕਿੰਨਾ ਕੁ ਵਧੀਆ ਸੀ? ਕਿਵੇਂ ਤੈਨੂੰ ਖੁੱਲ ਕੇ ਦੱਸ ਮਾੜਾ ਜਿਹਾ।
ਵਧੀਆ ਸੀ, ਬਸ ਠੀਕ ਸੀ।
ਵਧੀਆ ਸੀ, ਬਸ ਠੀਕ ਸੀ। ਹਜੇ ਆਇਆ ਨਾ ਵੀ ਇੰਨੀ ਖੁੱਲ ਕੇ ਗੱਲਬਾਤ ਨਹੀਂ ਹੋਈ ਕਿਉਂਕਿ ਟਾਈਮ ਘੱਟ ਸੀ ਸਾਡੇ ਕੋਲੇ, ਤਾਂ ਕਰਕੇ ਵੀ ਥੋੜਾ ਟਾਈਮ ਹੀ ਰੁਕੇ ਤੇ ਗੱਲਾਂ ਬਾਤਾਂ ਨਹੀਂ ਹੋਈਆਂ ਹਨਾ। ਵੀ ਚਲੋ ਆਪਸ ਵਿੱਚ ਅਸੀਂ ਵੀ ਕਾਫੀ ਟਾਈਮ ਬਾਅਦ ਮਿਲੇ ਸੀਗੇ ਤੇ ਸਾਡੇ ਵਿਆਹ ਤੇ ਵੀ ਨਹੀਂ ਇਹਨਾਂ ਤੋਂ ਵੀ ਆਇਆਗਾ। ਚਲੋ ਥੋੜਾ ਜਿਹਾ ਹਨਾ ਵੀ ਘਰੇ ਪ੍ਰੋਬਲਮ ਹੁੰਦੀ ਆ, ਕੰਮ ਧੰਦੇ ਹੁੰਦੇ ਆਪੋ ਆਪਣੇ ਸਭ, ਤੇ ਤਾਂ ਕਰਕੇ ਉਹ ਬਸ ਕੁਝ ਗੱਲਾਂ ਬਾਤਾਂ ਸੀਗੀਆਂ ਵੀ ਅਸੀਂ ਆਪਸ ਵਿੱਚ ਕਰਦੇ ਰਹੇ ਤੇ ਜਿਹਦਾ ਕਰਕੇ ਵਿਚਾਰੇ ਇਹਨਾਂ ਨਾਲ ਟਾਈਮ ਪਾਸ ਸਪੈਂਡ ਹੋਇਆ ਨਹੀਂ ਗਾ ਇੰਨਾ ਟਾਈਮ। ਤੇ ਉਹ ਕਹਿ ਰਹੇ ਸੀ ਵੈਸੇ ਵੀ ਅੱਜ ਰਾਤ ਰੁਕ ਕੇ ਜਾਇਓ, ਬਟ ਟਾਈਮ the shortage ਹੋਣ ਕਰਕੇ ਤਾਂ ਅਸੀਂ ਰਾਤ ਰੁਕੇ ਨਹੀਂ, ਬਸ 2 ਘੰਟੇ, 2-3 ਘੰਟੇ ਰੁਕੇ ਆਪਾਂ ਹਨਾ, ਇੰਨਾ ਟਾਈਮ ਹੀ ਰੁਕੇ ਸੀਗੇ। ਤੇ ਹੁਣ ਇੱਥੇ ਸਾਡਾ ਨਾਈਟ ਸਟੇ ਕਰਨ ਦਾ ਇਰਾਦਾ ਹੈਗਾ ਇਹਨਾਂ ਦੇ ਸਿੰਘਪੁਰੇ ਵਾਲਿਆਂ ਦੇ। ਤੇ ਬਾਕੀ ਇਹ ਵੀ ਨਹੀਂ ਪਤਾ ਜੇ ਸਾਡਾ ਦਿਲ ਜਾਂ ਨਾ ਮੰਨਿਆ ਤਾਂ ਕੀ ਪਤਾ ਹੋਰ ਅੱਗੇ ਨੂੰ ਖਿਸਕ ਜਾਈਏ। ਤੇ ਬਾਕੀ ਚੱਲਦੇ ਆ, ਦੇਖਦੇ ਆ, ਮਿਲਦੇ ਆ ਫਿਰ ਸਿੰਘਪੁਰੇ ਜਾ ਕੇ। ਹੋ ਜਾਂਦੀ ਖੁਸ਼ੀ।
ਫਿਰ ਬਿੰਦੂਆਂ ਵੀ ਉਹਦੇ ਚ ਪੰਗਾ। ਚਾਰ
ਹੋ ਜਾਂਦੀ, ਹੋ ਜਾਂਦੀ, ਹੋ ਜਾਂਦੀ, ਹੋ ਜਾਂਦੀ ਖੁਸ਼ੀ ਵਰਗੀ। ਕਿਵੇਂ ਆ ਲੱਗ ਰਹੀ ਉੱਥੋਂ ਦੀ? ਆਏ ਆਏ ਆਏ।
ਕਿੱਥੇ ਦਾ?
ਆਹ ਉਹ ਵਾਲਾ ਘਰ।
ਜਿੱਥੇ ਗੱਡੀ ਖੜੀ ਹੈ।
ਹਾਂ। ਵੀਡੀਓ ਏ ਵਧੀਆ ਬਣਾਉਂਗਾ ਸਿਰੇ ਦੀ। ਬਾਹਰ ਤਾਂ ਖੋਲ ਦੇ, ਬਾਹਰ ਤਾਂ ਖੋਲ ਦੇ ਯਾਰ, ਗੱਡੀ ਤਾਂ ਬਾੜ ਲੈਣ ਦੇ ਅੰਦਰ। ਹੈਲੋ ਨਹੀਂ, ਹਾਏ ਨਹੀਂ, ਬਾਏ ਹੈ। ਉਹ ਬਾਹਰ ਤਾਂ ਖੋਲ ਦੇ, ਬਾਹਰ ਖੋਲ ਦੇ। ਹੈ ਸੁਣਦਾ ਨਹੀਂ? ਸ਼ੀਸ਼ਾ ਆਪਣਾ ਵੀ ਨਾ ਖੋਲੇ, ਇਹ ਤਾਂ ਕੋਈ ਪਤਾ ਨਹੀਂ ਲਿਬੜਿਆ ਮਾਰ ਤੇ। ਮੈਂ ਕਿਹਾ ਸ਼ੀਸ਼ਾ ਜਾਣਾ ਖੋਲਿਆ, ਇਹ ਤਾਂ ਕੋਈ ਪਤਾ ਨੀ ਲਿਬੜਿਆ ਪੋਚਾ ਇੱਧਰ ਮਾਰ ਦੇ, ਕੋਈ ਪਤਾ ਨਹੀਂ। ਮੁੜ ਕੇ ਕਹਿੰਦੇ ਭਾਬੀ ਨਾਲ ਚੌੜੀ ਕੀਤੀ ਸੀ। ਠੀਕ ਆ ਕੇ ਜਵਾਕਾਂ ਨਾਲ ਮਿਲ ਲੈ ਚੱਲ ਕੋਈ ਗੱਲ। ਮੈਂ ਕੜਛੀਆਂ ਕਿੱਥੇ ਮਰੀ ਜਾਨੀ ਐ? ਮੈਂ ਭਾਬੀ ਦੀ ਜਾ ਕੇ ਵੀਡੀਓ ਬਣਾ ਕੇ ਲਿਆਉਣਾ ਉਹਨੂੰ, ਕੀ ਬਣਾਈ ਜਾਂਦੀ ਐ, ਕੀ ਧਰ ਰੱਖਿਆ
ਸਬਜ਼ੀ ਨੂੰ ਤੜਕਾ ਲਾਈ ਜਾਂਦੀ।
ਹੈਂ? ਆ ਗਏ ਜੀ।
ਮੈਂ
ਹੋਰ ਫਿਰ
ਹੋਰ ਠੀਕ ਹੈ ਸਾਰੇ?
ਦੱਸ ਤਾਂ ਦੇ। ਤੂੰ ਬੋਲ। ਬੇਅੰਤ ਨੂੰ ਭੂਆ ਨੇ ਕਿਹਾ, ਕਹਿੰਦੀ ਵੀ ਤੁਹਾਨੂੰ ਗੁਰਦੁਆਰੇ ਮੱਥਾ ਟਿਕਾ ਕੇ ਲਿਆਉਂਦੇ ਆ। ਤਾਂ ਇਹਨੇ ਮੇਰੀ ਵੀ ਨਾਲ ਪੂਛ ਚਕਾ ਲਈ। ਆਪਣੇ ਤਾਂ ਬਈ ਖੁਸ਼ੀ ਵਰਗਿਆਂ ਤੋਂ ਲੈ ਕੇ ਸ਼ਾਲ ਲੈ ਲਿਆ ਤੇ ਜੱਟ ਨੂੰ ਪਾਲੇ ਮਾਰਤਾ। ਭੂਆ ਤਾਂ ਉਹ ਟੱਪ ਗਈ। ਟੌਰੇ ਵਾਲਾ ਬੰਨਾ ਹੈ ਓਏ।
ਕੋਈ ਮਰਜ਼ੀ ਬਣ ਲਓ।
ਆਖੋ ਸਤਨਾਮ ਸੰਗ ਤੇ ਵਾਹਿਗੁਰੂ। ਲਓ ਜੀ, ਗੁਰਦੁਆਰਾ ਦਿਖਾ ਦੇ ਖੁਸ਼ੀ ਤੁਹਾਡੇ ਮਾੜਾ ਜਿਹਾ ਘੁਮਾ ਕੇ ਜੇ। ਦੇਖ ਗਈ। ਇਹ ਤੈਨੂੰ ਤੁਹਾਡੇ ਪਿੰਡ ਦਾ ਗੁਰਦੁਆਰਾ ਅਸੀਂ YouTube ਤੇ ਪਾ ਕੇ ਦਿਖਾਵਾਂਗੇ, ਚੰਗਾ? ਓਕੇ ਖੁਸ਼ੀ, ਠੀਕ ਹੈ। ਉਹ ਟੇਢਾ ਮੇਢਾ ਜਾ ਕੇ ਬੰਨਿਆ ਕਰਦੀ ਹੈ। ਕਹਿੰਦਾ ਬਾਬੇ ਕੋਲੇ ਆ ਕੇ ਬੰਦ ਕਰ ਦੇ, ਉਦੋਂ ਮੱਥਾ ਟੇਕ ਲਾਂਗੇ। ਚੱਪਲਾਂ ਇੱਥੇ ਲਾਉਣੀ।
ਕਿੱਥੇ ਮਰਜ਼ੀ ਲਾ ਲਓ।
ਕੀ ਕਹਿੰਦੇ ਨੇ, ਬਲੌਗਰ ਮੇਕਿੰਗ ਮਿਲ ਗਿਆ ਨਾ ਹੈ ਗੌਰ ਮੇਕਰ ਤੇ ਵੀਡੀਓ ਮੇਕਰ।
ਵਾਹਿਗੁਰੂ ਸਤਿਨਾਮ ਸਤਿਨਾਮ ਸੱਚੇ ਪਾਤਸ਼ਾਹ, ਤੇਰੀ ਤੰਦਰੁਸਤੀਆਂ ਬਖਸ਼ੀ ਭਾਈ। ਸਤਿ ਸ੍ਰੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਬਾਬਾ ਗੁਰੂ ਨਾਨਕ ਦੇਵ ਗੁਰੂ ਮਾਤਾ ਜੀ।
ਪ੍ਰਸ਼ਾਦ।
ਪ੍ਰਸ਼ਾਦ ਭਾਂਡੇ।
ਕੀ ਕਿਹਾ ਸੀ ਬੇਅੰਤ? ਕਹਿੰਦੀ ਆ ਪੀਲਾ ਮਖਾਣਾ ਹੈਗਾ ਆ, ਕਹਿੰਦੀ ਗਾਂ ਦੇ ਦੁੱਧ ਦਾ,
ਗਾਂ ਦੇ ਦੁੱਧ ਦਾ, ਮੱਝ ਦੇ ਦੁੱਧ ਦਾ।
ਆਹ ਚਿੱਟਾ ਮਖਾਣਾ ਮੱਝ ਦੇ ਦੁੱਧ ਦਾ।
ਮੈਂ ਸ਼ੁਰੂ ਤੋਂ ਹੀ ਕਹਿੰਦੀ ਹੁੰਦੀ ਆ ਵੀ ਗਾਂ ਦੇ ਦੁੱਧ ਦੇ।
ਹੂੰ ਹੂੰ ਹੁੰਦੇ ਹੁੰਦੇ ਹੋਣਗੇ।